ਬਹਿ ਗਏ, ਅਸੀਂ ਅੱਜ ਵੀ ਖੜੇ ਆ ਤੇ ਖੜੇ ਰਵਾਂਗੇ। ਤਾਂ ਇਸ ਕਰਕੇ ਜਿਹੜਾ ਇਹਨਾਂ ਦਾ ਹਰਾ ਪੈਨ ਆ, ਉਹ ਹਰਾ ਪੈਨ ਸਾਨੂੰ ਡਰਾਉਣ ਤੇ ਲੱਗਾ ਹੋਇਆ ਹੈ। ਜੇ ਪੜ੍ਹਾਈਆਂ ਲਿਖਾਈਆਂ ਚੋਂ ਨਿਕਲ ਕੇ ਤੁਹਾਡੇ ਵੱਲ ਮੂੰਹ ਕਰ ਲਿਆ, ਤੁਹਾਨੂੰ ਭੱਜਣ ਨੂੰ ਥਾਂ ਨਹੀਂ ਲੱਭਣੀ। ਮਲੋਟ ਦੇ ਵਿੱਚ ਅਸੀਂ ਬੀਜੇਪੀ ਦੇ ਐਮਐਲਏ ਦਾ ਕੀ ਹਾਲ ਕੀਤਾ ਸੀ ਨਾ, ਉਹ ਅਸੀਂ ਇੱਕ ਦਾ ਕੀਤਾ ਸੀ। ਹੁਣ ਅਸੀਂ ਤੁਹਾਡੇ ਜਿੰਨੇ ਵੀ ਹੈਗੇ ਆ, ਸਾਰਿਆਂ ਦਾ ਹਾਲ ਐਵੇਂ ਕਰਾਂਗੇ। ਜਿਵੇਂ ਦੀਆਂ ਫੀਲਿੰਗਾਂ ਹਿਟਲਰ ਲੈਂਦਾ ਸੀ ਕਿਸੇ ਸਮੇਂ, ਕਿਵੇਂ ਦੀਆਂ ਫੀਲਿੰਗਾਂ ਮੋਦੀ ਲੈਂਦਾ ਸੀ ਕਿਸੇ ਸਮੇਂ ਤੇ, ਉਹੋ ਜਿਹੀਆਂ ਫੀਲਿੰਗਾਂ ਇਹ ਲੈ ਰਿਹਾ। ਤੇ ਅਸੀਂ ਗੱਲ ਕਹਿੰਦੇ, ਹਿਟਲਰ ਖੁੱਡ ਦੇ ਵਿੱਚ ਵੜ ਗਿਆ ਸੀ ਲਾਸਟ ਦਿਨਾਂ ਦੇ ਵਿੱਚ, ਜਿਹੜਾ ਮੋਦੀ ਪੂਰੇ ਭਾਰਤ ਵਿੱਚ ਜਦੋਂ ਦੀ ਤਾਨਾਸ਼ਾਹੀ ਚੱਲ ਰਹੀ ਸੀ ਨਾ, ਇੱਕ ਪੰਜਾਬ ਸੀ ਜਿਹਨੇ ਉਹਦੀ ਰਾਜਨੀਤੀ ਖੜੀ ਨਹੀਂ ਹੋਣ ਦਿੱਤੀ, ਸਾਰੇ ਦੇ ਸਾਰੇ ਐਮਪੀ ਹਰਾ ਕੇ ਭੇਜੇ ਇੱਥੋਂ। ਉਹ ਮੋਦੀ ਜਦੋਂ ਪੂਰੇ ਭਾਰਤ ਵਿੱਚ ਆਪਦੀ ਸੱਤਾ ਦੀ ਤਾਕਤ ਵਿਖਾ ਰਿਹਾ ਸੀ ਨਾ, ਆਹ ਫਿਰੋਜ਼ਪੁਰ ਵਾਲੇ ਪੁਲ ਤੋਂ ਮੋੜ ਕੇ ਵਿਖਾਤਾ ਸੀ ਅਸੀਂ। ਤੇ ਮਤਲਬ ਤੂੰ ਕਿਹੜੀ ਸ਼ੈ ਆ? ਜਿਹੜੇ ਕਹਿੰਦੇ ਸੀ ਨਾ ਸਾਡੇ ਬੂਹੇ ਤੁਹਾਡੇ ਲਈ ਹਮੇਸ਼ਾ ਖੁੱਲੇ ਰਹਿਣਗੇ, ਤਾਂ ਉਹ ਬੂਹੇ ਤੁਹਾਡੇ 505 ਕਿਲੋਮੀਟਰ ਦੂਰ ਹੀ ਬੰਦ ਹੋ ਜਾਂਦੇ ਨੇ। ਖੋਲੋ ਨਾ ਬੂਹੇ। ਤੇ ਜਿਹੜਾ ਕਹਿੰਦਾ ਸੀ ਸਿੱਖਿਆ ਦੇ ਵਿੱਚ, ਵਾਰ-ਵਾਰ ਕਹਿੰਦੇ ਕਿ ਤੁਸੀਂ ਸਿੱਖਿਆ ਦੇ ਵਿੱਚ ਇੱਕ ਨੋਟੀਫਿਕੇਸ਼ਨ ਵਿਖਾ ਦੇ, ਮਤਲਬ ਇੱਕ ਨੋਟੀਫਿਕੇਸ਼ਨ ਮਾਸਟਰ ਕੇਡਰ 'ਚ ਵਿਖਾ ਦੇ, ਇੱਕ ਨੋਟੀਫਿਕੇਸ਼ਨ ਜਿਹੜਾ ਲੈਕਚਰਰ ਕੇਡਰ 'ਚ ਵਿਖਾ ਦੇ, ਇੱਕ ਸਿੰਗਲ ਨੋਟੀਫਿਕੇਸ਼ਨ ਈਟੀਟੀ 'ਚ ਵਿਖਾ ਦੇ, ਇੱਕ ਪ੍ਰੋਫੈਸਰ ਦੀ ਪੋਸਟ ਵਿਖਾ ਦੇ। ਕੋਈ ਸਿੰਗਲ ਨੋਟੀਫਿਕੇਸ਼ਨ ਨਹੀਂ ਆਇਆ ਸਿੰਗਲ, 3.25 ਸਾਲ ਹੋ ਗਏ। ਜਦੋਂ ਹਸਪੀਟਲ ਦੀ ਗੱਲ ਕਰਦਾ, ਕਹਿੰਦਾ ਉਸੇ ਹਸਪੀਟਲ 'ਚ ਇਲਾਜ ਮੈਂ ਕਰਾਉਂਗਾ, ਉਸੇ ਹਸਪੀਟਲ 'ਚ ਆਮ ਘਰਾਂ ਦਾ ਹੋਊਗਾ। ਆਪਦਾ ਥੋੜਾ ਜਿਹਾ ਢਿੱਡ ਪੀੜ ਹੋਇਆ, ਚੱਕ ਕੇ ਦਿੱਲੀ ਭੱਜ ਗਿਆ। ਦਿੱਲੀ ਵੀ ਤੂੰ ਜਿਹੜੇ ਤੁਹਾਡੇ ਆਕਾ ਕੇਜਰੀਵਾਲ ਦੁਆਰਾ ਬਣਾਏ ਗਏ ਮੁਹੱਲਾ ਕਲੀਨਿਕ ਸੀ, ਉੱਥੇ ਇਲਾਜ ਕਰਾਉਂਦਾ, ਜਿੱਥੇ ਕੱਲੀਆਂ ਪੈਰਾਸੀਟਾਮੋਲ ਹੀ ਦਿੱਤੀਆਂ ਜਾਂਦੀਆਂ ਨੇ। ਬਾਦਲ ਹਰੀਂ ਆਪਦੇ ਆਪ ਨੂੰ 25 ਸਾਲ ਦੀ ਰਾਜ ਕਰਨ ਦੀ ਗੱਲ ਕਹਿੰਦੇ ਸੀ, ਉਹਨਾਂ ਦਾ ਢਹਿਆ ਸੀ। ਹੰਕਾਰ ਇਹਦਾ ਵੀ ਟੁੱਟੂਗਾ। ਔਰ ਜਿਹੜੀ ਖਾਸ ਕਰਕੇ ਇਹਨੇ ਤਾਨਾਸ਼ਾਹੀ ਵਿਖਾਈ ਹੈ ਨਾ, ਇਹ ਬਾਦਲਾਂ ਤੋਂ ਤੇ ਕਾਂਗਰਸ ਤੋਂ ਵੀ ਟੱਪ ਗਿਆ। ਔਰ ਇਹਦੀ ਤਾਨਾਸ਼ਾਹੀ ਐਡੀ ਕੁ ਖਤਰਨਾਕ ਆ ਕਿ ਇਹ ਤਾਂ ਧਰਨੇ ਲਾਉਣ ਤੱਕ ਨੂੰ ਵੀ ਗਲਤ ਮੰਨਦਾ ਪਿਆ। ਬਾਈ ਇਲੈਕਸ਼ਨ ਅਕਸਰ ਜਿਹੜੀਆਂ ਸਰਕਾਰਾਂ ਨੇ ਉਹ ਆਪਦੀ ਮਸ਼ੀਨਰੀ ਦੇ ਦਮ ਤੇ ਜਿੱਤ ਜਾਂਦੀਆਂ, ਵੈਸੇ ਤਾਂ ਜਿੱਤ ਹੀ ਨਹੀਂ ਸਕਦੇ। ਵੈਸੇ ਤਾਂ ਇੱਕ ਸੀਟ ਨਹੀਂ ਜਿੱਤੀ ਜਾਣੀ ਇਹਨਾਂ ਕੋਲ, ਭਗਵੰਤ ਮਾਨ ਵੀ ਹਾਰੂਗਾ, ਕਿਉਂਕਿ ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ, ਜਿਹੜੇ ਹਾਲਾਤ ਇਹਨਾਂ ਨੇ ਕੀਤੇ ਨੇ। ਸਾਡੇ ਜਿੰਨੇ ਆਗੂ ਸੀ ਡਿਟੇਨ ਕੀਤੇ, ਡਿਟੇਨ ਕਰਕੇ ਇੰਟਰਨਲ ਧਮਕੀਆਂ ਦਿੱਤੀਆਂ, ਥ੍ਰੈਟ ਦਿੱਤੇ, ਤੁਹਾਡੇ ਤੇ ਅਸੀਂ ਪਰਚੇ ਪਾਵਾਂਗੇ, ਤੁਹਾਡੇ ਤੇ ਸਖਤ ਕਾਰਵਾਈਆਂ ਹੋਣਗੀਆਂ, ਸਾਡੇ ਫੋਨ ਤੱਕ ਖੋਹੇ ਗਏ।